ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ ਇੱਕ, ਬੰਦ ਗੋਭੀ ਦੇ ਜੂਸ ਪੀਣ ਨਾਲ ਹਮੇਸ਼ਾ ਦਿਲ ਮਜ਼ਬੂਤ ਰਹਿੰਦਾ ਹੈ। ਨੰਬਰ ਦੋ, ਆਂਵਲੇ ਨੂੰ ਉਬਾਲ ਕੇ ਉਸ ਦੇ ਪਾਣੀ ਵਿੱਚ ਭੁੰਨਿਆ ਹੋਇਆ ਜੀਰਾ ਪਾਊਡਰ ਮਿਲਾ ਕੇ ਪੀਣ ਨਾਲ ਸਾਡੇ ਸਰੀਰ ਵਿੱਚ ਤੇਜ਼ਾਬ ਬਣਨਾ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਤਿੰਨ, ਜੋ ਔਰਤਾਂ ਕੱਚਾ ਪਿਆਜ਼ ਖਾਂਦੀਆਂ ਹਨ, ਉਹਨਾਂ ਦੇ ਸਰੀਰ ਵਿੱਚ ਦਰਦ ਅਤੇ ਥਕਾਵਟ ਕਦੇ ਵੀ ਨਹੀਂ ਹੁੰਦੀ। ਨੰਬਰ ਚਾਰ, ਜਿਨ੍ਹਾਂ ਔਰਤਾਂ ਦੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਉਹਨਾਂ ਨੂੰ ਹਰੇ ਪੁਦੀਨੇ ਦੇ ਪੱਤੇ ਸੁੰਘ ਲੈਣੇ ਚਾਹੀਦੇ ਹਨ, ਸਿਰ ਦਰਦ ਤੋਂ ਕਾਫੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਪੰਜ, ਰੋਜ਼ਾਨਾ ਸਵੇਰੇ ਸੌਂਫ ਨੂੰ ਪੀਸ ਕੇ ਗਰਮ ਪਾਣੀ ਨਾਲ ਲੈਣ ਨਾਲ ਮੂੰਹ ਦੀ ਬਦਬੂ ਤੋਂ ਰਾਹਤ ਮਿਲਦੀ ਹੈ। ਨੰਬਰ ਛੇ, ਦੁੱਧ ਵਿੱਚ ਡਰਾਈ ਫਰੂਟ ਮਿਲਾ ਕੇ ਖਾਣ ਨਾਲ ਸਰੀਰ ਵਿੱਚੋਂ ਬੁਢਾਪੇ ਤੱਕ ਤਾਕਤ ਬਣੀ ਰਹਿੰਦੀ ਹੈ। ਨੰਬਰ ਸੱਤ, ਨਿੰਮ ਦੇ ਪੱਤਿਆਂ ਦਾ ਰਸ ਕੱਢ ਕੇ ਉਸ ਨੂੰ ਨਿੰਬੂ ਦੇ ਰਸ ਵਿੱਚ ਮਿਲਾ ਕੇ ਪੀਣ ਨਾਲ ਖੂਨ ਦੀ ਸਫਾਈ ਹੋ ਜਾਂਦੀ ਹੈ। ਨੰਬਰ ਅੱਠ, ਜੇਕਰ ਤੁਹਾਡੇ ਮੂੰਹ ਵਿੱਚੋਂ ਜ਼ਿਆਦਾ ਬਦਬੂ ਆਉਂਦੀ ਹੈ ਤਾਂ ਇਸ ਲਈ ਤੁਸੀਂ ਤੁਲਸੀ ਦੇ ਪੱਤੇ ਚਬਾ ਲਓ ਅਤੇ ਲੌਂਗ ਅਤੇ ਇਲਾਇਚੀ ਨਾਲ ਵੀ ਮੂੰਹ ਦੀ ਬਦਬੂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਨੌ, ਦਮੇ ਦੇ ਰੋਗਾਂ ਵਾਲੇ ਇਨਸਾਨ ਨੂੰ ਕਰੇਲੇ ਦੀ ਸਬਜ਼ੀ ਬਿਨਾਂ ਮਸਾਲੇ ਤੋਂ ਖਾਣੀ ਚਾਹੀਦੀ ਹੈ। ਦਮੇ ਦੇ ਰੋਗ ਵਾਲੇ ਮਰੀਜ਼ ਨੂੰ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਦਸ, ਮੱਕੀ ਦਾ ਆਟਾ ਜਾਂ ਫਿਰ ਛੱਲੀਆਂ ਖਾਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਗਿਆਰਾਂ, ਜੇਕਰ ਤੁਹਾਨੂੰ ਲਗਾਤਾਰ ਬੁਖਾਰ ਨੇ ਪਰੇਸ਼ਾਨ ਕਰ ਰੱਖਿਆ ਹੈ ਤਾਂ ਪੈਰਾਂ ਦੀਆਂ ਤਲੀਆਂ 'ਤੇ ਪਿਆਜ਼ ਰਗੜੋ, ਬੁਖਾਰ ਤੋਂ ਕਾਫੀ ਜਲਦ ਆਰਾਮ ਮਿਲੇਗਾ। ਨੰਬਰ ਬਾਰਾਂ, ਅਨਾਰ, ਜਾਮਨ ਅਤੇ ਅੰਗੂਰ ਇਹਨਾਂ ਦਾ ਰੋਜ਼ਾਨਾ ਸੇਵਨ ਕਰਨ ਨਾਲ ਤੁਹਾਡੇ ਗੁਰਦੇ ਸਿਹਤਮੰਦ ਰਹਿਣਗੇ। ਨੰਬਰ ਤੇਰ੍ਹਾਂ, ਦੁੱਧ ਵਿੱਚ ਕੱਚਾ ਕੇਲਾ ਪਾ ਕੇ ਖਾਣ ਨਾਲ ਕਦੇ ਵੀ ਕਮਜ਼ੋਰੀ ਨਹੀਂ ਹੋਵੇਗੀ। ਨੰਬਰ ਚੌਦਾਂ, ਰਾਤ ਦੇ ਸਮੇਂ ਜਲਦੀ ਖਾਣਾ ਖਾ ਲੈਣ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ ਪੰਦਰਾਂ, ਅਨਾਰ ਦਾ ਜੂਸ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਨੂੰ ਘੱਟ ਕਰਦਾ ਹੈ। ਅਨਾਰ ਦਾ ਜੂਸ ਪੀਣ ਨਾਲ ਦਿਲ ਸਿਹਤਮੰਦ ਰਹਿੰਦਾ ਹੈ ਅਤੇ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਸੋਲਾਂ, ਸਰੀਰ ਉੱਪਰ ਵੀ ਮੁਲਤਾਨੀ ਮਿੱਟੀ ਲਗਾਉਣ ਨਾਲ ਮੱਛਰ ਨਹੀਂ ਕੱਟਦੇ। ਨੰਬਰ ਸਤਾਰਾਂ, ਰੋਜ਼ਾਨਾ ਸਵੇਰੇ ਖਾਲੀ ਪੇਟ ਤਿਲ ਦਾ ਸੇਵਨ ਕਰਨ ਨਾਲ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ। ਨੰਬਰ ਅਠਾਰਾਂ, ਸਵੇਰੇ ਖਾਲੀ ਪੇਟ ਭਿੱਜੇ ਹੋਏ ਛੋਲਿਆਂ ਵਿੱਚ ਸ਼ਹਿਦ ਮਿਲਾ ਕੇ ਖਾਣ ਨਾਲ ਸਰੀਰ ਦੀ ਅੰਦਰੂਨੀ ਤਾਕਤ ਵੱਧ ਜਾਂਦੀ ਹੈ ਅਤੇ ਇਨਸਾਨ ਹਮੇਸ਼ਾ ਜਵਾਨ ਨਜ਼ਰ ਆਉਂਦਾ ਰਹਿੰਦਾ ਹੈ।
ਨੰਬਰ ਉੱਨੀ, ਚਾਹ ਦੁਬਾਰਾ ਗਰਮ ਕਰਕੇ ਪੀਣ ਨਾਲ ਜ਼ਹਿਰ ਬਣ ਜਾਂਦੀ ਹੈ। ਇਸ ਲਈ ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪਾਓ ਅਤੇ ਕਦੇ ਵੀ ਚਾਹ ਨੂੰ ਜ਼ਿਆਦਾ ਮਾਤਰਾ ਵਿੱਚ ਵੀ ਨਹੀਂ ਪੀਣੀ ਚਾਹੀਦੀ। ਨੰਬਰ ਵੀਹ, ਜੋ ਲੋਕ ਚੁਕੰਦਰ ਦੇ ਪੱਤੇ ਦਹੀਂ ਵਿੱਚ ਮਿਲਾ ਕੇ ਖਾਂਦੇ ਹਨ, ਉਹਨਾਂ ਨੂੰ ਕਦੇ ਵੀ ਕੈਲਸ਼ੀਅਮ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਇੱਕੀ, ਸਰਦੀਆਂ ਵਿੱਚ ਆਲੂ ਅਤੇ ਮੇਥੀ ਦੀ ਸਬਜ਼ੀ ਖਾਣ ਨਾਲ ਬਿਮਾਰੀਆਂ ਤੋਂ ਬਚੇ ਰਹੋਗੇ ਅਤੇ ਸਾਡਾ ਸਰੀਰ ਸਿਹਤਮੰਦ ਵੀ ਰਹੇਗਾ। ਨੰਬਰ ਬਾਈ, ਜੋ ਔਰਤਾਂ ਮਿੱਠੇ ਸੰਤਰੇ ਖਾਂਦੀਆਂ ਹਨ, ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ ਤੀਹ, ਜ਼ਿਆਦਾ ਨਹਾਉਣ ਵਾਲੇ ਇਨਸਾਨ ਨੂੰ ਵਾਲਾਂ ਝੜਨ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਚੌਵੀ, ਠੰਡਾ ਪਾਣੀ ਇਨਸਾਨ ਨੂੰ ਜਲਦੀ ਬਿਮਾਰ ਕਰ ਦਿੰਦਾ ਹੈ। ਇਸ ਲਈ ਜਿੰਨਾ ਵੀ ਹੋ ਸਕੇ ਇਸ ਦੀ ਵਰਤੋਂ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਨੰਬਰ ਪੱਚੀ, ਭਿੰਡੀ ਦੀ ਸਬਜ਼ੀ ਨਾਲ ਰੋਟੀ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ ਛੱਬੀ, ਛਾਤੀ ਵਿੱਚ ਦਰਦ ਹੋਣ ਲੱਗੇ ਤਾਂ ਅਜਵਾਇਣ ਦੀ ਧੂਣੀ ਲੈਣ ਨਾਲ ਦਰਦ ਖਤਮ ਹੋ ਜਾਂਦਾ ਹੈ। ਨੰਬਰ ਸਤਾਈ, ਜੇਕਰ ਤੁਸੀਂ ਪਾਣੀ ਵਿੱਚ ਪੁਦੀਨਾ ਪਾ ਕੇ ਪੀ ਲੈਂਦੇ ਹੋ ਤਾਂ ਤੁਹਾਡੇ ਚਿਹਰੇ 'ਤੇ ਕਦੇ ਵੀ ਛਾਈਆਂ ਨਹੀਂ ਪੈਣਗੀਆਂ। ਨੰਬਰ ਅਠਾਈ, ਪੇਟ ਵਿੱਚ ਗੈਸ ਬਣਨ ਅਤੇ ਭੋਜਨ ਨਾ ਪਚਣ ਦੀ ਹਾਲਤ ਵਿੱਚ ਵੀ ਕਰੇਲੇ ਦਾ ਰਸ ਸੇਵਨ ਕਰਨਾ ਬਹੁਤ ਵਧੀਆ ਮੰਨਿਆ ਜਾਂਦਾ ਹੈ। ਨੰਬਰ ਉਨੱਤੀ, ਗੁੜ ਗਰਮ ਕਰਕੇ ਆਪਣੀ ਧੁੰਨੀ 'ਤੇ ਮਸਲਣ ਨਾਲ ਪੇਟ ਦਰਦ ਦੂਰ ਹੋ ਜਾਂਦਾ ਹੈ। ਨੰਬਰ ਤੀਹ, ਜਿਨ੍ਹਾਂ ਲੋਕਾਂ ਦੇ ਗੁਰਦੇ ਵਿੱਚ ਪੱਥਰੀ ਹੋਵੇ, ਉਹਨਾਂ ਨੂੰ ਚਾਵਲ ਦਾ ਇਸਤੇਮਾਲ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਨੰਬਰ ਇਕੱਤੀ, ਫੰਗਸ ਇਨਫੈਕਸ਼ਨ ਨੂੰ ਠੀਕ ਕਰਨ ਲਈ ਨਿੰਮ ਦੇ ਪੱਤਿਆਂ ਨੂੰ ਧੋ ਕੇ ਪਾਣੀ ਵਿੱਚ ਉਬਾਲ ਲਓ ਅਤੇ ਉਸ ਪਾਣੀ ਨਾਲ ਇਨਫੈਕਸ਼ਨ ਵਾਲੀ ਜਗ੍ਹਾ ਨੂੰ ਸਾਫ਼ ਕਰੋ। ਹੌਲੀ-ਹੌਲੀ ਇਨਫੈਕਸ਼ਨ ਠੀਕ ਹੋ ਜਾਵੇਗੀ। ਨੰਬਰ ਬੱਤੀ, ਜੇਕਰ ਤੁਹਾਡਾ ਸਾਹ ਫੁੱਲ ਜਾਂਦਾ ਹੈ ਤਾਂ ਡਾਈਟ ਵਿੱਚ ਪ੍ਰੋਟੀਨ, ਤਾਜ਼ੇ ਫਲ ਅਤੇ ਅੰਕੁਰਿਤ ਅਨਾਜ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਤੇਤੀ, ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਨੂੰ ਸੁੱਟਣ ਦੀ ਬਜਾਏ ਸਵੇਰ ਦੇ ਸਮੇਂ ਖਾ ਲਿਆ ਕਰੋ। ਰਾਤ ਦੀ ਬਚੀ ਹੋਈ ਰੋਟੀ ਖਾਣ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਕੰਟਰੋਲ ਕੀਤੀਆਂ ਜਾ ਸਕਦੀਆਂ ਹਨ।
ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।